ਬਿਲਕੁਲ ਜੀ, ਮੁਸ਼ਕਲ ਦੀ ਘੜੀ ਹੈ ਜੀ, ਕਿਉਂਕਿ ਨਿਕਲਣਾ ਬਹੁਤ ਔਖਾ ਹੋ ਜਾਣਾ ਸਾਨੂੰ ਬਾਅਦ 'ਚ। ਜਦੋਂ ਕੋਈ ਕਿਸੇ ਤਰ੍ਹਾਂ ਦਾ ਵੀ ਹਾਲਾਤ ਜ਼ਿਆਦਾ ਖਰਾਬ ਹੁੰਦੇ ਆ ਤਾਂ ਨਿਕਲਣਾ ਬਹੁਤ ਔਖਾ ਹਾਂਜੀ, ਅੱਗੇ ਤਕਰੀਬਨ ਹੈਗੇ ਆ 14-15 ਪਿੰਡ, ਸਾਰੇ ਹੌਲੀ ਹੌਲੀ ਚੱਲੇ ਆ। 2 ਦਿਨ ਹੋ ਗਿਆ, ਲੋਕ ਜਾ ਰਹੇ ਆ ਬਾਹਰ ਆਪਣੇ ਸੁਰੱਖਿਅਤ ਜਗ੍ਹਾ ਤੇ, ਪਿੰਡ ਛੱਡ ਕੇ ਚੱਲੇ ਆ। ਆਪਣਾ ਸਮਾਨ ਵੀ ਲੋਕ ਲੈ ਕੇ ਜਾ ਰਹੇ ਆ, ਬੱਚਿਆਂ ਨੂੰ ਵੀ ਲੈ ਕੇ ਜਾ ਰਹੇ ਆ। ਵੀ ਕਹਿੰਦੇ ਆ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ ਹੈ, ਵੀ ਆਪਣਾ ਤੁਸੀਂ ਥੋੜ੍ਹਾ ਜਿਹਾ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ ਤਾਂ।
ਜਿਹੜਾ ਡੰਗਰ ਮਾਲ ਹੈ ਬਈ, ਉਹਦਾ ਕੀ ਹੈ?
ਹਾਂ, ਉਹਨਾਂ ਦਾ ਤਾਂ ਬਹੁਤ ਔਖਾ ਆ। ਉਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ ਕੀ ਹੁੰਦਾ ਉਹਨਾਂ ਦੇ ਨਾਲ। ਮਾਹੌਲ ਦੇ ਹਿਸਾਬ ਨਾਲ ਉਹਨਾਂ ਦੀ ਤਾਂ ਕੁਝ ਨਹੀਂ ਕਹਿ ਸਕਦੇ ਕੀ ਬਣਨਾ ਉਹਨਾਂ ਨਾਲ।
Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ। ਗੜੀ ਫਿਰੋਜ਼ਪੁਰ ਵਿਖੇ ਅਸੀਂ ਇਸ ਵੇਲੇ ਖੜੇ ਹੋਏ ਹਾਂ। ਬਾਰਡਰ ਏਰੀਏ ਦੇ ਲੋਕਾਂ ਦੇ ਵੱਲੋਂ ਪਿੰਡ ਜਿਹੜੇ ਹੈ ਉਹ ਖਾਲੀ ਕੀਤੇ ਜਾ ਰਹੇ ਨੇ। ਹਾਲਾਂਕਿ ਹਾਲਾਤ ਸੁਖਾਵੇਂ ਨੇ, ਪਰ ਫਿਰ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਹੈ। ਟਰਾਲੀਆਂ ਭਰ ਕੇ ਜ਼ਰੂਰੀ ਵਸਤਾਂ, ਖਾਣ ਪੀਣ ਦਾ ਸਮਾਨ, ਦਾਣਾ ਫੱਕਾ ਲੈ ਕੇ ਜਾ ਰਹੇ ਲੋਕ। ਦੇਖੋ ਕਿਸ ਤਰ੍ਹਾਂ ਛੋਟੇ ਛੋਟੀਆਂ ਜਿਹੜੀਆਂ ਇਹਨਾਂ ਦੀਆਂ ਆਪਣੇ ਜੋ ਇਹਨਾਂ ਦੇ ਸਾਧਨ ਨੇ, ਉਹਨਾਂ ਦੇ ਵਿੱਚ ਜਿਹੜਾ ਸਮਾਨ ਇਹ ਲਿਜਾਇਆ ਜਾ ਰਿਹਾ ਹੈਗਾ, ਤਾਂ ਕਿ ਜੇਕਰ ਹਾਲਾਤ ਵਿਗੜਦੇ ਨੇ ਤਾਂ ਆਪਣੇ ਆਪ ਨੂੰ ਸੁਰੱਖਿਅਤ ਕੀਤਾ ਜਾਵੇ। ਹਾਲਾਂਕਿ ਬੀਐਸਐਫ ਜਿਹੜੀ ਆ ਉਹ ਲੱਗੀ ਹੋਈ ਆ ਬਾਰਡਰਾਂ ਦੇ ਉੱਤੇ ਤੇ ਜੇਕਰ ਹਾਲਾਤ ਖਰਾਬ ਹੁੰਦੇ ਨੇ ਤਾਂ ਲੜਨ ਦੇ ਲਈ ਉਹ ਤਿਆਰ ਖੜੇ ਨੇ। ਤਾਂ ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜਾ ਆ ਉਸ ਚੀਜ਼ ਦਾ ਡਰ ਜ਼ਰੂਰ ਹੈਗਾ, ਜੋ ਬਾਰਡਰ ਦੇ ਬਿਲਕੁਲ ਜਿਹੜਾ ਬਾਰਡਰ ਦੀ ਜ਼ੀਰੋ ਲਾਈਨ ਦੇ ਉੱਤੇ ਜੋ ਪਿੰਡ ਨੇ, ਉਹਨਾਂ ਨੂੰ ਜ਼ਰੂਰ ਡਰ ਹੈਗਾ ਕਿ ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ border area ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਆ, ਪਰ ਹਾਲਾਤ ਫਿਲਹਾਲ ਇੱਥੇ ਬਿਲਕੁਲ ਠੀਕ ਠਾਕ ਨੇ। ਅਸੀਂ ਇੱਥੇ ਪਹੁੰਚੇ ਹੋਏ ਆ, ਪਰ ਲੋਕ ਫਿਰ ਵੀ ਇੱਕ ਜਿਹੜਾ ਆ ਮਾੜਾ ਮੋਟਾ ਜੋ ਉਹਨਾਂ ਦੇ ਦਿਲਾਂ ਵਿੱਚ ਡਰ ਹੈ, ਉਸ ਡਰ ਨੂੰ ਲੈ ਕੇ ਲੋਕ ਆਪਣੇ ਪਿੰਡ ਘਰ-ਬਾਰ ਜਿਹੜੇ ਆ ਉਹ ਖਾਲੀ ਇੱਕ ਵਾਰ ਦੇ ਲਈ ਜ਼ਰੂਰ ਜਿਹੜੇ ਆ ਉਹ ਕਰ ਰਹੇ ਹੈਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦੇਣਾ ਚਾਹੁੰਦੇ ਹਾਂ ਕਿ ਆਪਰੇਸ਼ਨ ਸੰਦੂਰ ਜਿਹੜਾ ਆ ਉਹ ਕੀਤਾ ਗਿਆ ਸੀਗਾ ਭਾਰਤ ਦੇ ਵੱਲੋਂ। ਰਾਤ ਏਅਰ ਸਟ੍ਰਾਈਕ ਕੀਤੀ ਗਈ ਆ। ਪਾਕਿਸਤਾਨ ਦੇ ਵਿੱਚ 9 ਥਾਵਾਂ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਜੋ ਅੱਤਵਾਦੀ ਜਿਹੜੀਆਂ ਥਾਵਾਂ ਨੇ, ਜਿੱਥੇ ਅੱਤਵਾਦੀਆਂ ਨੇ ਪਨਾਹ ਲਈ ਹੋਈ ਸੀ ਜਾਂ ਜਿੱਥੇ ਟ੍ਰੇਨਿੰਗਾਂ ਚੱਲਦੀਆਂ ਸੀ, ਉਹਨਾਂ ਨੂੰ ਤਬਾਹ ਕੀਤਾ ਹੈ ਭਾਰਤ ਦੇ ਵੱਲੋਂ। ਪਰ ਉਸਦੇ ਰਿਐਕਸ਼ਨ ਦੇ ਵਿੱਚ ਕਿਹੋ ਜਿਹਾ ਪਾਕਿਸਤਾਨ ਪਲਟਵਾਰ ਕਰਦਾ, ਇਹ ਵੀ ਦੇਖਣ ਵਾਲਾ ਹੋ ਸਕਦਾ। ਹਾਲਾਂਕਿ ਮੀਡੀਆ ਰਿਪੋਰਟਾਂ ਤੋਂ ਜੋ ਜਾਣਕਾਰੀ ਆਈ ਹੈ, ਪਾਕਿਸਤਾਨ ਨੇ ਕਿਹਾ ਕਿ ਜੇਕਰ ਭਾਰਤ ਦੁਬਾਰਾ ਅਟੈਕ ਨਹੀਂ ਕਰਦਾ ਤਾਂ ਆਪਾਂ ਅੱਗੇ ਅਟੈਕ ਜਿਹੜਾ ਉਹ ਨਹੀਂ ਕਰਾਂਗੇ। ਹਾਲਾਂਕਿ ਇਹ ਗੱਲ ਜ਼ਰੂਰ ਕਹੀ ਗਈ ਹੈ, ਪਰ ਜੇਕਰ ਦੁਬਾਰਾ ਅਟੈਕ ਹੁੰਦਾ, ਦੁਬਾਰਾ ਭਾਰਤ ਜਿਹੜਾ ਉਹ ਬਦਲਾ ਲੈਂਦਾ, ਤਾਂ ਜ਼ਰੂਰ ਸਮੱਸਿਆ ਆ ਸਕਦੀ ਹੈ। ਦੇਖ ਸਕਦੇ ਤੁਸੀਂ ਜਿੱਥੇ ਪਰਿਵਾਰ ਜਿਹੜੇ ਆ ਆਪਣੇ ਬੈਗਾਂ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਮੋਟਰਸਾਈਕਲਾਂ ਦੇ ਉੱਤੇ ਉਹ ਜਾਂਦੇ ਹੋਏ ਨਜ਼ਰ ਆ ਰਹੇ, ਆਪਣਾ ਸਮਾਨ ਲਿਜਾਂਦੇ ਹੋਏ ਨਜ਼ਰ ਆ ਰਹੇ। ਤਾਂ ਹਾਲਾਤ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਦੇ ਲਈ ਇੱਕ ਤਰ੍ਹਾਂ ਦਾ ਕਹਿ ਸਕਦੇ ਆਮ ਲੋਕਾਂ ਨੂੰ ਜ਼ਰੂਰ ਡਰ ਵੀ ਹੈਗਾ। ਹਾਲਾਂਕਿ ਆਮ ਲੋਕ ਸਪੋਰਟ ਵੀ ਕਰ ਰਹੇ, ਆਮ ਲੋਕ ਇਹ ਵੀ ਕਹਿ ਰਹੇ ਆ ਕਿ ਜੋ ਭਾਰਤ ਦੇ ਵੱਲੋਂ ਕੀਤਾ ਗਿਆ ਹੈ ਬਹੁਤ ਵਧੀਆ ਕੰਮ ਕੀਤਾ ਗਿਆ, ਬਦਲਾ ਲੈਣਾ ਜ਼ਰੂਰੀ ਸੀਗਾ, ਕਿਉਂਕਿ ਜੇਕਰ ਇਹ ਬਦਲਾ ਨਾ ਲਿਆ ਜਾਂਦਾ, ਇਸ ਤੋਂ ਪਹਿਲਾਂ ਜੋ ਘਟਨਾਵਾਂ ਵਾਪਰੀਆਂ ਨੇ, ਚਾਹੇ ਪੁਲਵਾਮਾ, ਚਾਹੇ ਉਰੀ ਦੇ ਵਿੱਚ, ਚਾਹੇ ਜਾਂ ਹੋਰ ਕਿਤੇ ਵੀ ਘਟਨਾਵਾਂ ਉਹ ਵਾਪਰੀਆਂ ਨੇ, ਤਾਂ ਜਿਹੜਾ ਦੁਬਾਰਾ ਘਟਨਾਵਾਂ ਵਾਪਰਨੀਆਂ ਸੀ ਜੇਕਰ ਬਦਲਾ ਨਾ ਲਿਆ ਜਾਂਦਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਕਿਵੇਂ ਦੇ ਹਾਲਾਤ ਨੇ ਇੱਥੇ ਦੇ ਜੀ?
ਹਾਲਾਤ ਇਹ ਤਾਂ ਠੀਕ ਹੀ ਆ। ਇਹ ਤਾਂ ਵੇਖੋ, ਇਹ ਲੋਕ ਤੁਰੇ ਜਾਂਦੇ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਹ ਸਾਨੂੰ ਕੋਈ ਅਲਰਟ ਕੀਤਾ ਨਹੀਂ ਗਿਆ ਕਿਸੇ ਤਰ੍ਹਾਂ ਦਾ ਵੀ।
ਤੁਹਾਨੂੰ ਕਿਵੇਂ ਲੱਗਦਾ ਜੋ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ, ਰਾਤ ਏਅਰ ਸਟ੍ਰਾਈਕ ਕੀਤੀ ਗਈ, ਹਾਲਾਂਕਿ ਹੁਣ ਮਾਹੌਲ ਥੋੜਾ ਤਣਾਅਪੂਰਨ ਜਿਹੜਾ ਉਹ ਜ਼ਿਆਦਾ ਵੱਧ ਚੁੱਕਿਆ?
ਉਧਰ ਬੰਨੇ ਫੋਰਸ ਲੱਗੀ ਨਹੀਂ, ਜਿਵੇਂ ਅੱਗੇ ਪਹਿਲੋਂ ਹੁੰਦੀ ਸੀ, ਲੜਾਈਆਂ ਦੋ ਵੇਖੀਆਂ ਵੀ ਫੋਰਸ ਪਹਿਲੋਂ ਆਣ ਕੇ ਬਹਿ ਜਾਂਦੀ ਸੀ, ਵੀ ਸਾਨੂੰ ਅਲਰਟ ਕਰ ਦਿੰਦੀ ਸੀ। ਫੋਰਸ ਵੱਲੋਂ ਜੇ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਕੋਈ ਵੀ ਅਜੇ ਤਾਂ, ਨਾ ਕੋਈ ਇਹੋ ਜਿਹੀ ਕੋਈ ਫੋਰਸ ਇੱਧਰ ਬੈਠੀ, ਜੋ ਆ ਪਹਿਲਾਂ ਤਰ੍ਹਾਂ ਬੈਠੀ ਆ ਉਸੇ ਤਰ੍ਹਾਂ ਬੈਠੀ ਆ। ਕੋਈ ਫੋਰਸ ਵਧੀ ਨਹੀਂ ਅੱਗੇ ਬਾਰਡਰ 'ਤੇ ਕੋਈ ਵੀ ਅਜੇ, ਕੋਈ ਲੱਗੀ ਨਹੀਂ ਫੋਰਸ ਹੈਗੀ। ਤੇ ਲੋਕ ਬਸ ਇਸ ਤਰ੍ਹਾਂ ਵੇਖੋ ਤੁਸੀਂ ਵੇਖ ਆਪਦਾ ਸਮਾਨ ਬਾਹਰ ਲਈ ਜਾਂਦਾ ਬਸ, ਖਬਰਾਂ ਰਾਹੀਂ ਬਸ ਕਰੀ ਜਾਂਦੇ ਨੇ।
ਉੱਦਾਂ ਨਾਰਮਲ ਆ ਮਾਹੌਲ ਸਾਰਾ?
ਇਸ ਤਰ੍ਹਾਂ ਨਾਰਮਲ ਆ ਮਾਹੌਲ, ਹਾਂ।
ਤੇ ਜੇ ਕੱਲ੍ਹ ਨੂੰ ਮਾਹੌਲ ਬਣਦਾ ਅੰਕਲ ਜੀ ਫਿਰ ਕੀ?
ਪਹਿਲਾਂ ਦੱਸਦੇ ਨੇ ਸਾਨੂੰ, ਪਹਿਲਾਂ ਦੱਸੂਗਾ ਆਰਮੀ ਵੀ ਆਪਦੇ ਆਪ ਪਿੰਡ ਖਾਲੀ ਕਰੋ, ਕੋਈ ਨਾ ਕੋਈ ਸਾਨੂੰ ਪਹਿਲਾਂ ਗਵਰਨਮੈਂਟ ਅਲਟੀਮੇਟਰ ਦਊਗੇ, ਇਹ ਆਪਦਾ ਵੀ ਸਮਾਨ ਸਮੂਨ ਆਪਦਾ ਕਰ ਲਓ, ਚੱਕ ਲਓ। ਅੱਗੇ ਜਦੋਂ ਦੋ ਲੜਾਈਆਂ ਲੱਗੀਆਂ ਪਹਿਲਾਂ ਸਾਨੂੰ ਦੱਸਦੇ ਨੇ, ਫਿਰ ਟੈਂਕ ਲੱਗਦੇ ਨੇ, ਅੱਗੇ ਫੋਰਸ ਵੱਧਦੀ। ਹੁਣ ਅਜੇ ਤੱਕ ਉਹ ਫੋਰਸ ਲੱਗੀ ਜਿਹੜੀ ਆ ਪਹਿਲੋਂ, ਉਹ ਕੋਈ ਨਵੀਂ ਲੱਗੀ ਨਹੀਂ ਫੋਰਸ ਕੋਈ ਵੀ।
ਜੀ। ਤਾਂ ਹੁਸੈਨੀਵਾਲਾ ਬਾਰਡਰ ਦੇ ਕੋਲ ਇਸ ਵੇਲੇ ਅਸੀਂ ਖੜੇ ਹੋਏ ਹਾਂ ਤੇ ਵੱਖੋ ਵੱਖਰੇ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਆਪਣੇ ਘਰ ਖਾਲੀ ਕੀਤੇ ਜਾ ਰਹੇ ਨੇ। ਹਾਲਾਂਕਿ BSF ਨੇ ਕਿਹਾ ਕਿ ਹਾਲਾਤ ਸੁਖਾਵੇਂ ਨੇ ਤੇ ਲੋਕ ਉਹਨਾਂ ਦੀ ਸਪੋਰਟ ਵੀ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਡਰ ਵੀ ਦਿਲਾਂ ਦੇ ਵਿੱਚ ਜ਼ਰੂਰ ਹੈਗਾ। ਮੈਂ ਇੱਕ ਵਾਰ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਵੇ, ਘਰ ਦਾ ਨਿੱਕਾ ਮੋਟਾ ਸਾਰਾ ਸਮਾਨ ਇਹ ਟਰਾਲੀ ਦੇ ਵਿੱਚ ਪਾਇਆ ਹੋਇਆ, ਪੇਟੀਆਂ ਤੋਂ ਲੈ ਕੇ ਜੋ ਡਰਮ ਨੇ, ਜੋ ਦਾਣਾ ਫੱਕਾ ਆ, ਜੋ ਖਾਣ ਪੀਣ ਦੀਆਂ ਜੋ ਜ਼ਰੂਰੀ ਵਸਤਾਂ ਨੇ, ਇਹ ਟਰਾਲੀ ਦੇ ਵਿੱਚ ਭਰ ਲਈਆਂ ਗਈਆਂ ਨੇ। ਤੇ ਹੋਰ ਵੀ ਬਹੁਤ ਸਾਰੇ ਪਿੰਡਾਂ 'ਚ ਲੋਕ ਆ ਰਹੇ ਨੇ, ਪੱਖੇ ਨੇ, ਹੋਰ ਕਾਫੀ ਜੋ ਲੋੜ ਦਾ ਸਮਾਨ ਹੈ ਇਸ ਦੇ ਵਿੱਚ ਰੱਖਿਆ ਹੋਇਆ। ਬਾਈ ਹੁਣੀ ਮੌਜੂਦ, ਗੱਲ ਕਰਦੇ ਹਾਂ। ਬਾਈ, ਇੱਕ ਤਰ੍ਹਾਂ ਦਾ ਇਹਨੂੰ ਕਹਿ ਸਕਦੇ ਕਿ ਮੁਸ਼ਕਲ ਦੀ ਘੜੀ ਪਿੰਡ ਵਾਲਿਆਂ ਲਈ ਆਈ ਹੈ ਜੀ ਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਮੁਸ਼ਕਲ ਦੀ ਘੜੀ ਹੈ ਜੀ, ਕਿਉਂਕਿ ਨਿਕਲਣਾ ਬਹੁਤ ਔਖਾ ਹੋ ਜਾਣਾ ਸਾਨੂੰ ਬਾਅਦ 'ਚ। ਜਦੋਂ ਕੋਈ ਕਿਸੇ ਤਰ੍ਹਾਂ ਦਾ ਵੀ ਹਾਲਾਤ ਜ਼ਿਆਦਾ ਖਰਾਬ ਹੁੰਦੇ ਆ ਤਾਂ ਨਿਕਲਣਾ ਬਹੁਤ ਔਖਾ ਸਾਨੂੰ ਹੁਸੈਨੀਵਾਲੇ ਹਾਇਟ ਤੋਂ। ਬਿਲਕੁਲ ਇਹ ਬੰਦ ਹੋ ਜਾਂਦਾ ਅਤੇ ਰਸਤਾ ਹੋਰ ਰਹਿ ਨਹੀਂ ਜਾਂਦਾ ਸਾਡੇ ਲਈ ਤਾਂ।
ਕਿਹੜਾ ਪਿੰਡ ਆ ਬਾਈ ਆਪਣਾ?
ਝੁੱਗੇ ਹਜ਼ਾਰਾ ਸਿੰਘ ਵਾਲਾ।
ਤੇ ਬਾਈ ਆਪਣੇ ਮਤਲਬ ਹੋਰ ਪਿੰਡਾਂ ਦੇ ਤੁਹਾਡੇ ਪਿੰਡ 'ਚ ਕਿੰਨੇ ਘਰ ਨੇ ਤੇ ਬਾਕੀ ਘਰ ਉਹ ਵੀ ਛੱਡ ਕੇ ਆ ਰਹੇ ਨੇ?
ਹਾਂਜੀ, ਅੱਗੇ ਤਕਰੀਬਨ ਹੈਗੇ ਆ 14-15 ਪਿੰਡ, ਸਾਰੇ ਹੌਲੀ ਹੌਲੀ ਚੱਲੇ ਆ। 2 ਦਿਨ ਹੋ ਗਿਆ, ਲੋਕ ਜਾ ਰਹੇ ਆ ਬਾਹਰ ਆਪਣੇ ਸੁਰੱਖਿਅਤ ਜਗ੍ਹਾ 'ਤੇ, ਪਿੰਡ ਛੱਡ ਕੇ ਚੱਲੇ ਆ ਕੋਈ।
ਤੇ ਬਈ ਕਿਵੇਂ ਫਿਰ ਆਪਣੇ ਰਿਸ਼ਤੇਦਾਰੀਆਂ 'ਚ ਜਾਂ ਕਿੱਥੇ ਬਈ ਰਹਿਣ ਬਸੇਰਾ ਕਰੂੰਗੇ?
ਹਾਂਜੀ, ਰਿਸ਼ਤੇਦਾਰ ਹੈਗੇ ਆ ਆਪਣੇ, ਉੱਥੇ ਜਾ ਰਹੇ ਆ ਤੇ ਉੱਥੇ ਇੱਕ ਵਾਰੀ ਤਾਂ ਜਾਵਾਂਗੇ, ਅੱਗੇ ਦਾ ਮਾਹੌਲ ਤਾਂ ਦੇਖੀ ਜਾਊਗੀ ਜੋ ਵੀ ਹੋਇਆ।
ਤੇ BSF ਨੇ ਬਈ ਤੁਹਾਨੂੰ ਆਰਡਰ ਦਿੱਤੇ ਜਾਂ ਕਿਵੇਂ ਨੇ?
ਹਾਂ, ਕੁਝ ਕੁ ਕਿਹਾ BSF ਨੇ ਵੀ ਆਪਣੇ ਬੱਚਿਆਂ ਨੂੰ ਇੱਕ ਵਾਰੀ ਲੈ ਕੇ ਚਲੇ ਜਾਓ ਕਿਸੇ ਸੁਰੱਖਿਅਤ ਜਗ੍ਹਾ 'ਤੇ, ਅਤੇ ਉਹਨਾਂ ਦੇ ਮੁੱਦੇ ਨੂੰ ਦੇਖਦੇ ਹੋਏ ਆਪਣਾ ਸਮਾਨ ਵੀ ਲੋਕ ਲੈ ਕੇ ਜਾ ਰਹੇ ਆ, ਬੱਚਿਆਂ ਨੂੰ ਵੀ ਲੈ ਕੇ ਜਾ ਰਹੇ ਆ। ਵੀ ਕਹਿੰਦੇ ਆ ਵੀ ਕਿਸੇ ਟਾਈਮ ਕੁਛ ਵੀ ਹੋ ਸਕਦਾ, ਵੀ ਆਪਣਾ ਤੁਸੀਂ ਥੋੜ੍ਹਾ ਜਿਹਾ ਸੁਰੱਖਿਅਤ ਥਾਵਾਂ 'ਤੇ ਪਹੁੰਚ ਜਾਓ ਤਾਂ ਵਧੀਆ ਤੁਹਾਡੇ ਲਈ।
ਤੇ ਬਈ ਸਮਾਨ ਤੇ ਲੋੜ ਦੀਆਂ ਚੀਜ਼ਾਂ ਤਾਂ ਬੰਦਾ ਲੈ ਜਾਂਦਾ, ਤੇ ਜਿਹੜਾ ਡੰਗਰ ਮਾਲ ਹੈ ਬਈ ਉਹਦਾ ਕੀ ਹੈ?
ਹਾਂ, ਉਹਨਾਂ ਦਾ ਤਾਂ ਬਹੁਤ ਔਖਾ ਆ, ਉਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ ਕੀ ਹੁੰਦਾ ਉਹਨਾਂ ਦੇ ਨਾਲ। ਮਾਹੌਲ ਦੇ ਹਿਸਾਬ ਨਾਲ ਉਹਨਾਂ ਦੀ ਤਾਂ ਕੁਛ ਨਹੀਂ ਕਹਿ ਸਕਦੇ ਕੀ ਬਣਨਾ ਉਹਨਾਂ ਨਾਲ।
ਉਹਨਾਂ ਨੂੰ ਬਾਈ ਫਿਰ ਲੋਕ ਖੁੱਲ੍ਹਾ ਛੱਡ ਕੇ ਆ ਰਹੇ ਨੇ ਜਾਂ?
ਨਹੀਂ, ਉਹਨਾਂ ਨੂੰ ਤਾਂ ਇੱਕ ਵਾਰੀ ਤਾਂ ਬੈਠੇ ਆ ਘਰਾਂ 'ਚ ਲੋਕ, ਵੱਡੇ ਬਜ਼ੁਰਗ ਬੈਠੇ ਆ ਡੰਗਰਾਂ ਦੇ ਲਈ ਤਾਂ, ਬਾਕੀ ਜਿਹੜੇ ਬੱਚੇ ਹੈਗੇ ਉਹ ਥੋੜ੍ਹਾ ਸਾਈਡ 'ਤੇ ਜਾ ਰਹੇ ਨੇ। ਅਤੇ ਜਿੱਦਣ ਕੰਮ ਜ਼ਿਆਦਾ ਹੋ ਗਿਆ ਖਰਾਬ ਤਾਂ ਉੱਦਣ ਪਤਾ ਲੱਗੂਗਾ ਕੀ ਹੋਣਾ ਹੈ।
ਐਕਸ਼ਨ ਨੂੰ ਕਿਵੇਂ ਦੇਖਦੇ ਹੋ ਬਾਈ, ਜਿਹੜਾ ਭਾਰਤ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ, ਰਾਤ ਏਅਰ ਸਟ੍ਰਾਈਕਾਂ ਕੀਤੀਆਂ ਗਈਆਂ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹਨੂੰ ਦੇਖਿਆ ਆ ਵੀ ਜੇਕਰ ਉੱਧਰ ਹੁੰਦਾ ਆ ਕੰਮ ਖਰਾਬ ਤਾਂ ਇੱਧਰ ਸਭ ਨਾਲੋਂ ਪਹਿਲਾਂ ਜ਼ਿਆਦਾ ਇੱਧਰ ਹੀ ਹੁੰਦਾ ਆ। ਐਕਸ਼ਨ ਵਧੀਆ ਜੋ ਵੀ ਕੀਤਾ ਉਹਨਾਂ, ਠੀਕ ਆ ਕੀਤਾ ਆ ਦੇਖਿਆ ਜਾਵੇ ਤਾਂ। ਬਾਕੀ ਹੁਣ ਅੱਗੇ ਦਾ ਸਮੇਂ ਦਾ ਪਤਾ ਨਹੀਂ ਕੀ ਹੋਣਾ ਆ, ਇਹ ਲਈ ਲੋਕ ਥੋੜ੍ਹੇ ਜਿਹੇ ਸਹਿਮੇ ਹੋਏ ਆ, ਡਰੇ ਹੋਏ ਆ।
ਬਜ਼ੁਰਗ ਬਾਈ ਤੁਹਾਡੇ ਜਿਹੜੇ ਪਰਿਵਾਰਕ ਮੈਂਬਰ ਬਜ਼ੁਰਗ ਆ, ਵੱਡੇ ਬਜ਼ੁਰਗ, ਉਹਨਾਂ ਨੇ 65 71 ਦੀ ਜੰਗ ਦੇਖੀ ਹੋਣੀ, ਤੁਹਾਨੂੰ ਦੱਸਦੇ ਹੋਣੇ ਵੀ ਕਿਹੋ ਜਿਹਾ ਮਾਹੌਲ ਰਿਹਾ।
ਹਾਂਜੀ, ਉਹਨਾਂ ਸਾਨੂੰ ਦੱਸਿਆ ਤਾਂ ਹੀ ਉਹ ਥੋੜ੍ਹਾ ਸਾਨੂੰ ਕਹਿ ਰਹੇ ਆ ਥੋੜ੍ਹਾ ਪਿੱਛੇ ਚਲੇ ਜਾਓ, ਇੱਥੋਂ ਨਿਕਲਣਾ ਔਖਾ ਹੋ ਜਾਣਾ ਬਾਅਦ 'ਚ ਸਾਨੂੰ। ਬਾਕੀ ਉਹ ਬਜ਼ੁਰਗ ਅਜੇ ਬੈਠੇ ਆ ਸਾਡੇ ਘਰਾਂ 'ਚ ਤਾਂ, ਬੱਚਿਆਂ ਨੂੰ ਥੋੜ੍ਹਾ ਪਿੱਛੇ ਕਰਤਾ ਉਹਨਾਂ। ਸਮਾਨ ਕੀਮਤੀ ਸਮਾਨ ਲੈ ਕੇ ਜਾ ਰਹੇ ਆ ਕੋਈ, ਬਸ ਇੰਨਾ ਕੁ ਸਮਾਨ ਹੀ ਆ ਬਸ ਖਾਣ ਪੀਣ ਦਾ ਜਾਂ ਥੋੜ੍ਹਾ ਬਹੁਤ ਕੀਮਤੀ ਸਮਾਨ ਹੈ।
ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਆ ਉਸ ਨੂੰ ਸਮਾਨ ਸਾਰਾ ਲੱਦ ਕੇ ਬਾਈ ਹੁਣਾਂ ਦੇ ਵੱਲੋਂ ਜਿਹੜਾ ਆ ਉਹ ਲਿਜਾ ਰਿਹਾ ਆ, ਜਿਹੜਾ ਬਾਈ ਹੁਣਾਂ ਵੱਲੋਂ ਸਮਾਨ ਲੱਦ ਕੇ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਉਸ ਨੂੰ ਲਿਜਾਇਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਤਸਵੀਰ ਜ਼ਰੂਰ ਪੰਜਾਬ ਦੇ ਇੱਕ ਦੁਖਾਂਤ ਦੀ ਹੈਗੀ ਹੈ ਤੇ ਨਾਲ ਹੀ ਜੋ ਭਾਰਤ ਸਰਕਾਰ ਦੇ ਵੱਲੋਂ ਜੋ ਆਪਰੇਸ਼ਨ ਸੰਦੂਰ ਚਲਾਇਆ ਗਿਆ ਉਸ ਨੂੰ ਲੈ ਕੇ ਲੋਕ ਇਹ ਵੀ ਹੈਗਾ ਕਿ ਹਾਂ ਬਦਲਾ ਜਿਹੜਾ ਉਹ ਲੈ ਲਿਆ ਗਿਆ ਹੈਗਾ, ਪਰ ਨਾਲ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਸਮੱਸਿਆ ਵੀ ਜਿਹੜੀ ਜ਼ਰੂਰ ਉਹ ਝੱਲਣੀ ਪੈ ਸਕਦੀ।